ਤਾਂ ਤਰਨਤਾਰਨ ਤੋਂ ਇੱਕ ਵਾਰ ਫਿਰ ਮਾੜੀ ਖਬਰ ਸਾਹਮਣੇ ਆਈ ਹੈ, ਜਿੱਥੇ ਨਰਸਿੰਗ ਕਾਲਜ ਦੇ ਵਿੱਚ ਪੜ੍ਹਦੀ ਵਿਦਿਆਰਥਣ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਜਾਂਦਾ ਹੈ, ਯਾਨੀ ਕਿ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਜਾਂਦੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਲੜਕੀ ਦੀ ਮਾਂ ਤੇ ਉਸਦੇ ਪਿਤਾ ਨੇ ਦੱਸਿਆ ਕਿ ਉਸਦੀ ਲੜਕੀ ਅਕਸਰ ਹੀ ਉਹਨਾਂ ਨੂੰ ਆਖਦੀ ਰਹਿੰਦੀ ਸੀ ਕਿ ਉਸਨੂੰ ਕਾਲਜ ਦੇ ਵਿੱਚ ਟੀਚਰਾਂ ਦੇ ਵੱਲੋਂ ਮੈਂਟਲੀ ਹਰਾਸਮੈਂਟ ਕੀਤਾ ਜਾਂਦਾ ਹੈ। ਜੇ ਉਹ ਕੋਈ ਪੜ੍ਹਾਈ ਤੋਂ ਮਾੜੀ ਮੋਟੀ ਗਲਤੀ ਕਰਦੀ ਹੈ ਤਾਂ ਉਸਨੂੰ ਬਹੁਤ ਗਲਤ ਸ਼ਬਦ ਵੀ ਬੋਲੇ ਜਾਂਦੇ ਨੇ। ਮਾਪਿਆਂ ਨੇ ਕਿਹਾ ਕਿ ਅਸੀਂ ਤਾਂ ਇਹ ਸਮਝਦੇ ਰਹੇ ਕਿ ਟੀਚਰ ਰੱਬ ਦਾ ਰੂਪ ਹੁੰਦੇ ਨੇ ਤੇ ਉਹ ਕਿਸੇ ਗੱਲ ਨੂੰ ਲੈ ਕੇ ਲੜਕੀ ਨੂੰ ਟੋਕਦੇ ਹੋਣਗੇ, ਪਰ ਸਾਨੂੰ ਕੀ ਪਤਾ ਸੀ ਕਿ ਉਹਨਾਂ ਦੀ ਲੜਕੀ ਅੰਦਰੋਂ ਇੰਨੀ ਜ਼ਿਆਦਾ ਹਰਾਸਮੈਂਟ ਹੋ ਚੁੱਕੀ ਹੈ ਕਿ ਉਸਨੇ ਮੌਤ ਨੂੰ ਗਲੇ ਲਗਾ ਲਿਆ। ਪੀੜਤ ਪਰਿਵਾਰ ਨੇ ਮੰਗ ਕੀਤੀ ਕਿ ਉਹਨਾਂ ਦੀ ਲੜਕੀ ਦੇ ਵੱਲੋਂ ਇੱਕ ਸੁਸਾਈਡ ਨੋਟ ਵੀ ਆਪਣੇ ਕੋਲੇ ਰੱਖਿਆ ਹੋਇਆ ਸੀ, ਜਿਸ ਦੇ ਵਿੱਚ ਉਸਨੇ ਟੀਚਰਾਂ ਤੇ ਕੁਝ ਲੜਕੀਆਂ ਤੇ ਇਲਜ਼ਾਮ ਲਾਏ ਨੇ ਕਿ ਉਹਨਾਂ ਨੂੰ ਹਰਾਸਮੈਂਟ ਕੀਤਾ ਜਾ ਰਿਹਾ ਹੈ। ਇਸ ਕਰਕੇ ਉਹਨਾਂ ਨੇ ਬਣਦੀ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਕੀ ਕਹਿਣਾ ਚਾਹੁੰਦੇ ਜਿਹੜਾ ਤੁ- ਤੁਸੀਂ ਦੱਸ ਰਹੇ ਹੋ ਟੀਚਰਾਂ ਨੇ ਮੇਰੀ ਕੁੜੀ ਨੂੰ ਜਿਹੜਾ ਪਰੇਸ਼ਾਨ ਕੀਤਾ?
ਟੀਚਰ ਕਹਿੰਦੇ ਮੈਂਟਲੀ ਪਰੇਸ਼ਾਨ ਕਰਦੇ ਆ ਵੀ ਬਹੁਤ ਰੂਟਲੀ ਗੱਲ ਕਰਦੇ ਸੀ। ਜੇ ਕੋਈ ਮਾੜੀ ਜੀ ਗਲਤੀ ਕਰਦੇ, ਬਹੁਤ ਰੂਟਲੀ ਗੱਲ ਕਰਦੇ ਸੀ, ਵੀ ਇਹੋ ਜਿਹੀਆਂ ਗੱਲਾਂ ਬੋਲਦੇ ਸੀ ਵੀ ਸਹਿ ਨਹੀਂ ਹੁੰਦੀਆਂ ਸੀ ਬੱਚੇ ਤੋਂ। ਉਹ ਗਏ ਸੀ, ਮੰਮੀ ਬਹੁਤ ਪਰੇਸ਼ਾਨ ਕਰਦੇ ਆ। ਜਦੋਂ ਪ੍ਰਿੰਸੀਪਲ ਕੋਲੇ ਵੀ ਜਾਂਦੇ ਸੀ, ਉਦੋਂ ਉਹ ਗੱਲ ਨਹੀਂ ਸੁਣਦੇ ਉਹਨਾਂ ਦੀ, ਸੁਣਦੇ ਨਹੀਂ ਸੀਗੇ ਕੋਈ ਵੀ ਗੱਲ ਇਹਨਾਂ ਦੀ।
ਹੁਣ ਕਿਸ ਕੀ ਮੰਗ ਕਰਦੇ ਕਾਰਵਾਈ ਤੇ?
ਇਨਸਾਫ ਦੀ ਮੰਗ ਕਰਦੇ ਆ ਮੈਂ। ਅੱਜ ਮੇਰੀ ਬੱਚੀ ਗਈ ਹੈ, ਕਿਸੇ ਹੋਰ ਦੀ ਨਾ ਜਾਵੇ। ਅਸੀਂ ਇਹਨਾਂ ਨੂੰ ਭੇਜਿਆ ਸੀ ਵੀ ਸਾਡੇ ਬੱਚੇ ਪੜ੍ਹ ਲਿਖ ਜਾਣਗੇ, ਕੁਝ ਬਣ ਜਾਣਗੇ। ਸਾਨੂੰ ਕੀ ਪਤਾ ਸੀ ਵੀ ਅਸੀਂ ਹੋਸਟਲਾਂ 'ਚ ਪਾ ਕੇ ਆਪਦੇ ਬੱਚੇ ਹੀ ਕਮਾ ਲਾਂਗੇ।
ਕੀ ਨਾਂ ਸੀ ਲੜਕੀ ਦਾ?
ਖੁਸ਼ਪ੍ਰੀਤ ਕੌਰ, ਬਹੁਤ ਲਾਇਕ ਬੱਚੀ ਸੀ ਮੇਰੀ, ਬਹੁਤ ਲਾਇਕ ਬੱਚੀ ਸੀ।
ਹਾਂ ਸਰ, ਮ, ਬੱਚਿਆਂ ਦੇ ਐਗਜ਼ਾਮ ਚੱਲਦੇ ਪਏ ਸੀਗੇ।
ਜੀ।
ਫਿਫਥ ਸਮੈਸਟਰ ਦੀ ਬੱਚੀ ਹੈ, ਪ੍ਰਮੋਟ ਫਿਫਥ ਦੇ ਵਿੱਚ ਹੋਈ ਹੈ, ਫੋਰਥ ਦੇ ਐਗਜ਼ਾਮ ਦਿੱਤੇ ਸੀ ਇਹਨੇ।
ਜੀ।
ਅਤੇ ਬੱਚੇ ਜਿਹੜੇ ਹੈਗੇ ਆ, ਇੱਕ ਫਰਵਰੀ ਤੋਂ ਅਸੀਂ ਰਿਲੀਵ ਕੀਤੇ ਸੀ, ਪ੍ਰੈਪਰੇਟਰੀ ਹੁੰਦੀਆਂ, ਬੱਚੇ ਦੇ ਥਿਊਰੀ ਐਗਜ਼ਾਮ ਹੋਏ, ਉਸ ਤੋਂ ਬਾਅਦ ਬੱਚਿਆਂ ਨੂੰ ਛੁੱਟੀ ਦੇ ਦਿੱਤੀ ਗਈ। ਬੱਚੇ ਗਿਆਰਾਂ ਤਰੀਕ ਤੋਂ ਘਰੇ ਗਏ ਹੋਏ ਸੀ। ਬੱਚਾ ਦੋ ਦਿਨ ਲੇਟ ਪਹੁੰਚਿਆ ਬਾਕੀ ਬੱਚਿਆਂ ਨਾਲੋਂ। ਬਾਕੀ ਬੱਚੇ ਪਹਿਲੇ ਰਿਪੋਰਟ ਕਰ ਗਏ ਸੀਗੇ ਅਤੇ ਆਇਆ ਬੱਚਾ, ਆਣ ਕੇ ਆਪਣੇ ਕਮਰੇ 'ਚ ਸੀਗਾ। ਅੱਠ ਵਜੇ ਵਾਰਡਨ ਨੇ ਅਟੈਂਡੈਂਸ ਲੈਣੀ ਸੀਗੀ ਅਤੇ ਉਦੋਂ ਤੱਕ ਬੱਚਿਆਂ ਨੇ, ਮੈਡਮ ਹੈ ਨਹੀਂ ਸੀ ਉੱਥੇ, ਉਹ ਮੈਸ 'ਚ ਸੀਗੇ ਅਤੇ ਬੱਚਿਆਂ ਨੇ ਰਿਪੋਰਟ ਕੀਤੀ, ਜਾ ਕੇ ਦੇਖਿਆ ਰੂਮਮੇਟ ਨੇ ਕਿ ਬੱਚੇ ਨੇ ਆਪਣੇ ਆਪ ਨੂੰ ਹੈਂਗ ਕਰ ਲਿਆ, ਜਿਹਦੀ ਇਤਲਾਹ ਹੈਗੀ ਪੁਲਿਸ ਥਾਣੇ ਨੂੰ ਇੱਕ ਸੌ ਬਾਰਾਂ ਨੰਬਰ 'ਤੇ ਰਿਪੋਰਟ ਕਰਕੇ ਦੇ ਦਿੱਤੀ ਗਈ ਸੀਗੀ। ਪੁਲਿਸ ਆ ਗਈ ਸੀਗੀ ਤੇ ਉਹਨਾਂ ਨੇ ਆਣ ਕੇ ਬਾਡੀ ਜਿਹੜੀ ਹੈਗੀ ਆ ਹਸਪੀਟਲ ਲੈ ਕੇ ਗਏ ਬੱਚੇ ਨੂੰ ਚੈੱਕ। ਪ੍ਰੀਤ ਕੌਰ ਲੜਕੀ ਹੈ, ਫਿਫਥ ਸਮੈਸਟਰ ਦੀ ਹੈਗੀ, ਲੁਧਿਆਣਾ ਤੋਂ ਹੈਗੀ, ਕੱਲ੍ਹ ਹੀ ਆਈ ਹੈ ਹੋਸਟਲ ਦੇ ਵਿੱਚ। ਬਾਕੀ ਸਾਨੂੰ ਪੇਰੈਂਟਸ ਨੇ ਇਹੋ ਜਿਹਾ ਕੁਛ ਕਿਹਾ ਨਹੀਂ। ਤੁਸੀਂ ਕਹਿ ਰਹੇ ਹੋ ਉਹਨਾਂ ਨੇ ਇਹੋ ਜਿਹਾ ਇਲਜ਼ਾਮ ਲਗਾਇਆ ਜਾਂ ਮੈਨੇਜਮੈਂਟ ਵਾਸਤੇ, ਮੈਨੇਜਮੈਂਟ ਨਹੀਂ ਹੁੰਦੀ, ਗਵਰਨਮੈਂਟ ਇੰਸਟੀਟਿਊਸ਼ਨ ਹੈਗਾ ਅਤੇ ਅਸੀਂ ਸਾਰੇ ਮਿਲ ਕੇ ਇੰਸਟੀਟਿਊਸ਼ਨ ਨੂੰ ਚਲਾਉਂਦੇ ਹਾਂ, ਟੀਚਰ ਫੈਕਲਟੀ ਹੁੰਦੀ ਹੈ। ਬੜਾ ਵਧੀਆ ਬੱਚਾ ਸੀਗਾ, ਥੋੜ੍ਹਾ ਇੰਟਰੋਵਰਟ ਸੀਗਾ, ਜ਼ਿਆਦਾ ਗੱਲਬਾਤ ਨਹੀਂ ਸੀ ਕਰਦਾ, ਪੜ੍ਹਨ 'ਚ ਵੀ ਠੀਕ ਸੀ। ਬਾਕੀ ਬੱਚਿਆਂ ਨੂੰ ਵੀ ਪੁੱਛਿਆ ਸੀ ਅਤੇ ਉਹਨਾਂ ਨੇ ਕੋਈ ਵੀ ਇਸ ਤਰੀਕੇ ਦੀ ਜਿਹੜੀ ਇਨਫੋਰਮੇਸ਼ਨ ਸਾਡੇ ਨਾਲ ਰਿਵੀਲ ਨਹੀਂ ਕੀਤੀ, ਨਾ ਹੀ ਸਾਨੂੰ ਪਤਾ ਕਿਸ ਤਰੀਕੇ ਦਾ ਕੋਈ ਬਲੇਮ ਹੈਗਾ। ਅਤੇ ਸਾਨੂੰ ਬੜਾ ਦੁੱਖ ਹੈਗਾ, ਅਸੀਂ ਖੁਦ ਬੜੇ ਸ਼ੌਕ ਜਿਹੜਾ ਹੈਗਾ ਕਮਰਾ ਖੋਲ੍ਹਿਆ ਸੀ ਅਤੇ ਉਹ ਲੋਕ ਕਰਵਾ ਗਏ ਸੀਗੇ। ਸਾਡੇ ਨੌਲੇਜ ਕੋਈ ਨਹੀਂ ਹੈਗਾ ਇਸ ਤਰੀਕੇ ਦਾ ਨੋਟ ਜਿਹੜਾ ਹੈਗਾ। ਹਜੇ ਉਹਨਾਂ ਨੇ ਆਉਣਾ ਪੁਲਿਸ ਨੇ, ਫਿਰ ਸਾਨੂੰ ਪਤਾ ਚੱਲਣਾ ਕਿ ਕੀ ਹੈ ਅਤੇ ਉਹੀ ਇਨਫੋਰਮੇਸ਼ਨ ਦੇ ਸਕਦੇ ਸਹੀ ਕਿ ਕੀ ਹੋਇਆ। ਫੋਨ ਉਹ ਬੱਚੇ ਦੇ ਨਾਲ ਲੈ ਗਏ ਨੇ, ਦੋ ਫੋਨ ਸੀ ਉਹਦੇ ਕੋਲ।
ਠੀਕ ਹੈ ਜੀ।
ਕਰਦੇ ਕੁੜੀ ਨੂੰ।
ਜੀ ਕੱਲ੍ਹ ਰਾਤ ਦੀ ਗੱਲ ਆ ਜੀ।
ਅਸੀਂ ਫੇਰ ਵੀ ਕਹਿੰਦੇ ਸੀ ਵੀ ਟੀਚਰ ਆ, ਟੀਚਰ ਤੁਹਾਡੇ ਭਲੇ ਲਈ ਘੂਰਦੇ ਆ।
ਅਸੀਂ ਟੀਚਰ ਕਹਿ ਕੇ ਅਸੀਂ ਕਹਿੰਦੇ ਜੀ ਕੋਈ ਨਹੀਂ, ਖਬਰ ਟੀਚਰ ਕੋਈ ਤੁਹਾਡੇ ਭਲੇ ਦੀ ਗੱਲ ਕਰਦੇ ਨੇ, ਤੁਸੀਂ ਅਧਿਆਪਕ ਦੀ ਗੱਲ ਮੰਨਿਆ ਕਰੋ। ਅਸੀਂ ਤਾਂ ਕੁੜੀ ਨੂੰ ਇੱਕ ਸਮਾਂ ਤੇ ਘੂਰ ਕੇ ਭੇਜ ਦਿੰਦੇ ਸੀ ਵੀ ਕੋਈ ਨਹੀਂ ਪੁੱਤ ਜਾਓ ਤੂੰ।
ਨਹੀਂ, ਇਹ ਸਾਰਾ ਮਾਮਲਾ ਪ੍ਰਿੰਸੀਪਲ ਦੇ ਧਿਆਨ 'ਚ ਨਹੀਂ ਲਿਆਂਦਾ? ਉਹਨਾਂ ਕੋਈ ਕਾਰਵਾਈ ਨਹੀਂ ਕੀਤੀ?
ਨਹੀਂ ਜੀ ਨਹੀਂ, ਕੋਈ ਪ੍ਰਿੰਸੀਪਲ ਕੋਈ ਇੱਥੇ ਮੈਨੂੰ ਤਾਂ ਲੱਗਦਾ ਨਹੀਂ ਜੀ।
ਸਾਰੇ ਟੀਚਰ ਇੱਥੇ ਕਿਸੇ ਦੀ ਨਹੀਂ ਸੁਣਦੇ, ਸਾਰੇ ਨਹੀਂ ਸੁਣ, ਕੋਈ ਨਹੀਂ ਸੁਣਦਾ ਇੱਥੇ।
ਟੀਚਰ ਕਹਿੰਦੇ ਸਾਰੇ ਰਲੇ ਹੋਏ ਨੇ, ਕੋਈ ਸੁਣਦਾ ਨਹੀਂ ਇੱਥੇ। ਇੱਥੇ ਬਹੁਤ ਹੋਰ ਵੀ ਬੱਚੀਆਂ ਕਾਫੀ ਪਰੇਸ਼ਾਨ ਨੇ ਜੀ, ਕਾਫੀ ਹੱਦ ਤੱਕ ਪਰੇਸ਼ਾਨ ਨੇ, ਜੋ ਕਈ ਬੱਚੀਆਂ ਦੱਸਦੀਆਂ ਨਹੀਂ।
ਹਾਏ ਹਾਏ
ਕਈ ਗਰੀਬ ਐਸਸੀ ਪਰਿਵਾਰ, ਅਸੀਂ ਵੀ ਐਸਸੀ ਫੈਮਿਲੀ ਨਾਲ ਬਿਲੋਂਗ ਕਰਦੇ ਹਾਂ, ਕਿਉਂਕਿ ਉਹ ਬੱਚੀਆਂ ਗਰੀਬ ਪਰਿਵਾਰ ਦੀਆਂ ਨੇ।
ਹਾਏ
ਅਸੀਂ ਏਡੀ ਦੂਰ ਬੱਚੀ ਨੂੰ ਪੜ੍ਹਨ ਤਾਂ ਭੇਜਤਾ, ਹੁਣ ਅਸੀਂ ਕਿਹਾ ਵੀ ਚੱਲ ਸਰਕਾਰ ਨੇ ਕੋਈ ਸਹੂਲਤ ਦਿੱਤੀ ਆ, ਕੋਈ ਲੈ ਲੈਂਦੇ ਹਾਂ ਉਹਦਾ ਫਾਇਦਾ, ਸਕਾਲਰਸ਼ਿਪ ਆ ਜਿਆ ਕਰੂ, ਕੁਛ ਅਸੀਂ ਕੋਲੋਂ ਕਰ ਲਿਆ ਕਰਾਂਗੇ, ਪੜ੍ਹਾ ਲਾਂਗੇ।
ਹਾਏ ਹਾਏ
ਉਹ ਕਹਿੰਦੀ ਸੀ ਵੀ ਡੈਡੀ ਮੈਂ ਪੜ੍ਹਨਾ, ਸਾਨੂੰ ਕੀ ਪਤਾ ਸੀ ਵੀ ਆਹ ਕੰਮ ਹੋ ਜਾਊਗਾ। ਸਾਡੇ ਨਾਲ ਤਾਂ ਬਹੁਤ ਗਲਤ ਹੋ ਗਿਆ ਜੀ।
ਹਾਏ
ਕਿਸ ਤੇ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਜੀ ਸਾਰਿਆਂ ਤੇ, ਜਿਨ੍ਹਾਂ ਨੇ ਸਾਡੀ ਬੱਚੀ ਨਾਲ ਆਹ ਲਿਖ ਕੇ ਦੇ ਕੇ ਗਈ ਆ ਉਹ ਵੀ ਸਾ- ਜਿ- ਜਿਨ੍ਹਾਂ ਨੇ ਵੀ ਉਹਦੇ ਨਾਲ ਗਲਤ ਕੀਤਾ ਵਾ, ਉਹ ਸਾਰਿਆਂ ਤੇ ਕਾਰਵਾਈ, ਸਖਤ ਕਾਰਵਾਈ
ਹਾਂ
ਉਹ ਸੁਸਾਈਡ ਨੋਟ ਪੁਲਿਸ ਨੂੰ ਦੇ ਦਿੱਤਾ ਤੁਸੀਂ?
ਹੋਣੀ ਚਾਹੀਦੀ। ਜੀ ਹਾਂਜੀ, ਪੁਲਿਸ ਉਹ ਕੋਈ ਮੈਸੇਜ ਆਇਆ ਹੋਇਆ ਉਹਨੂੰ, ਉਹ ਮੈਸੇਜ ਦੇ ਵਿੱਚ ਉਹਨੇ ਲਿਖਿਆ ਹੋਇਆ ਵੀ ਮੇਰੀਆਂ ਸਹੇਲੀਆਂ ਫਰੈਂਡ ਅਤੇ ਮੇਰੇ ਕੋਈ
ਮੈਸੇਜ ਲਿਖਿਆ।
ਟੀਚਰ ਜਿਹੜੇ
ਟੀਚਰ ਸਾਹਿਬਾਨ, ਉਹ ਮੈਨੂੰ ਬ- ਉਹਨਾਂ ਤੋਂ ਬਹੁਤ ਦੁਖੀ ਹਾਂ, ਹੱਦ ਤੋਂ ਦੁਖੀ ਹਾਂ, ਹੱਦ ਤੋਂ ਵੱਧ ਦੁਖੀ ਹਾਂ, ਇਸ ਤਰ੍ਹਾਂ ਦੇ ਉਹ ਲਿਖ ਰਹੀ ਆ ਕੋਈ ਸ਼ਬਦ।
ਮੈਂਟਲੀ ਟੌਰਚਰ।
ਬਾਕੀ ਪੁਲਿਸ ਨੂੰ ਪਤਾ ਜੀ।